ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਭਾਰਤ ਵਿੱਚ ਮੇਕਅਪ ਅਤੇ ਬਿਊਟੀ ਇੰਡਸਟਰੀ ਬਹੁਤ ਤੇਜ਼ੀ ਨਾਲ ਵਧ ਰਹੀ ਹੈ। ਹਰ ਸਾਲ ਲੱਖਾਂ ਸਟੂਡੈਂਟਸ ਆਪਣੇ ਕਰੀਅਰ ਬਣਾਉਣ ਲਈ ਵਧੀਆ ਅਕੈਡਮੀ ਦੀ ਭਾਲ ਕਰਦੇ ਹਨ ਅਤੇ ਉਹਨਾਂ ਵਿੱਚ ਦਾਖਲਾ ਲੈਂਦੇ ਹਨ। ਇਸ ਲਈ ਦਾਖਲਾ ਲੈਣ ਤੋਂ ਪਹਿਲਾਂ ਸਟੂਡੈਂਟਸ ਅਕਸਰ ਸੋਚਦੇ ਹਨ ਕਿ ਕਿਹੜੀ ਅਕੈਡਮੀ ਸਭ ਤੋਂ ਵਧੀਆ ਟ੍ਰੇਨਿੰਗ ਅਤੇ ਜੌਬ ਪਲੇਸਮੈਂਟ ਪ੍ਰਦਾਨ ਕਰਦੀ ਹੈ। ਭਾਰਤ ਵਿੱਚ ਬਹੁਤ ਸਾਰੀਆਂ ਵੱਡੀਆਂ ਅਤੇ ਮਸ਼ਹੂਰ ਅਕੈਡਮੀਆਂ ਖੁੱਲ੍ਹੀਆਂ ਹਨ, ਜਿਨ੍ਹਾਂ ਵਿੱਚ ਭੂਮਿਕਾ ਬਹਿਲ ਅਕੈਡਮੀ ਅਤੇ meenakshi dutt makeup academy ਸ਼ਾਮਿਲ ਹਨ। ਨਤੀਜੇ ਵਜੋਂ ਸਟੂਡੈਂਟਸ ਅਕਸਰ ਇਸ ਬਾਰੇ ਉਲਝਣ ਰਹਿੰਦੇ ਹਨ ਕਿ ਕਿਹੜੀ ਅਕੈਡਮੀ ਸਭ ਤੋਂ ਵਧੀਆ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸ ਬਾਰੇ ਜਾਣਕਾਰੀ ਪ੍ਰਦਾਨ ਕਰਾਂਗੇ ਕਿ ਦੋਵਾਂ ਵਿੱਚੋਂ ਕਿਹੜੀ ਸਭ ਤੋਂ ਵਧੀਆ ਹੈ। ਆਓ ਪਹਿਲਾਂ ਤੁਹਾਨੂੰ ਭੂਮਿਕਾ ਬਹਿਲ ਅਕੈਡਮੀ ਬਾਰੇ ਜਾਣਕਾਰੀ ਦਈਏ। ਭੂਮਿਕਾ ਬਹਿਲ ਅਕੈਡਮੀ ਗੁਰੂਗ੍ਰਾਮ ਦੀ ਮਸ਼ਹੂਰ ਮੇਕਅਪ ਅਕੈਡਮੀ ਵਿੱਚੋਂ ਇੱਕ ਹੈ। ਭੂਮਿਕਾ ਬਹਿਲ ਅਕੈਡਮੀ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਹਨ, ਪਰ ਭੂਮਿਕਾ ਬਹਿਲ ਖੁਦ ਜ਼ਿਆਦਾ ਕਲਾਸਾਂ ਲੈਂਦੀ ਹੈ। ਭੂਮਿਕਾ ਬਹਿਲ ਅਕੈਡਮੀ ਭੂਮਿਕਾ ਦੀ ਮਲਕੀਅਤ ਹੈ। ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਭੂਮਿਕਾ ਬਹਿਲ ਅਕੈਡਮੀ ਦੀ ਭਾਰਤ ਵਿੱਚ ਸਿਰਫ ਇੱਕ ਬ੍ਰਾਂਚ ਹੈ, ਗੁਰੂਗ੍ਰਾਮ ਵਿੱਚ। ਸਟੂਡੈਂਟਸ ਨੂੰ ਇੱਥੇ ਥਿਊਰੀ ਦੇ ਨਾਲ-ਨਾਲ ਪ੍ਰੈਕਟੀਕਲ ਤੌਰ ਤੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਭੂਮਿਕਾ ਬਹਿਲ ਖੁਦ ਅਕੈਡਮੀ ਵਿੱਚ ਜੋ ਕਲਾਸਾਂ ਲਗਾਉਂਦੀ ਹੈ, ਉਹ ਸਟੂਡੈਂਟਸ ਵਿੱਚ ਬਹੁਤ ਮਸ਼ਹੂਰ ਹਨ। ਭੂਮਿਕਾ ਬਹਿਲ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੀ ਹੈ। ਆਓ ਹੁਣ ਤੁਹਾਨੂੰ meenakshi dutt makeup academy ਬਾਰੇ ਜਾਣਕਾਰੀ ਦਈਏ। meenakshi dutt makeup academy Bharat ਦੀ ਇੱਕ ਬਹੁਤ ਮਸ਼ਹੂਰ ਮੇਕਅਪ ਅਕੈਡਮੀ ਹੈ। ਇਹ ਮੀਨਾਕਸ਼ੀ ਦੱਤ ਦੀ ਮਲਕੀਅਤ ਹੈ। ਭਾਰਤ ਭਰ ਦੇ ਵੱਖ-ਵੱਖ ਸ਼ਹਿਰਾਂ ਵਿੱਚ meenakshi dutt makeup academy ਦੀਆਂ ਕਈ ਬ੍ਰਾਂਚਾਂ ਹਨ। meenakshi dutt makeup academy ਦਾ ਹਰੇਕ ਬੈਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੰਦਾ ਹੈ। ਇਹ ਅਕੈਡਮੀ ਆਪਣੇ ਮੇਕਅਪ ਕੋਰਸ ਲਈ ਮਸ਼ਹੂਰ ਹੈ। meenakshi dutt makeup academy ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਮੀਨਾਕਸ਼ੀ ਦੱਤ ਖੁਦ ਵੀ ਕੁਝ ਕਲਾਸਾਂ ਲੈਂਦੀ ਹੈ। ਆਓ ਹੁਣ ਤੁਹਾਨੂੰ ਦੋਵਾਂ ਅਕੈਡਮੀਆਂ ਵਿੱਚ ਕਰ ਦਿੱਤੇ ਜਾਣ ਵਾਲੇ ਕੋਰਸਾਂ ਦੀ ਜਾਣਕਾਰੀ ਪ੍ਰਦਾਨ ਕਰੀਏ। ਭੂਮਿਕਾ ਬਹਿਲ ਅਕੈਡਮੀ ਦੇ ਸਟੂਡੈਂਟਸ ਭੂਮਿਕਾ ਬਹਿਲ ਅਕੈਡਮੀ ਤੋਂ basic makeup course, advanced makeup course ਅਤੇ ਹੇਅਰ ਸਟਾਈਲਿੰਗ ਕੋਰਸ ਕਰ ਸਕਦੇ ਹਨ। ਇਸ ਤੋਂ ਇਲਾਵਾ ਇੱਥੇ ਸਮੇਂ-ਸਮੇਂ ਤੇ ਵਿਸ਼ੇਸ਼ ਮੇਕਅਪ ਕਲਾਸਾਂ ਵੀ ਲਗਾਈਆਂ ਜਾਂਦੀਆਂ ਹਨ। ਭੂਮਿਕਾ ਖੁਦ ਸਟੂਡੈਂਟਸ ਨੂੰ ਪ੍ਰੋਫੈਸ਼ਨਲ ਮੇਕਅਪ ਟ੍ਰੇਨਿੰਗ ਦਿੰਦੀ ਹੈ। ਆਓ ਹੁਣ ਤੁਹਾਨੂੰ meenakshi dutt makeup academy ਵਿੱਚ ਦਿੱਤੇ ਜਾਣ ਵਾਲੇ ਕੋਰਸਾਂ ਬਾਰੇ ਜਾਣਕਾਰੀ ਦਈਏ। ਮੀਨਾਕਸ਼ੀ ਦੱਤ ਅਕੈਡਮੀ ਦੁਆਰਾ ਪੇਸ਼ ਕੀਤੇ ਜਾਂਦੇ ਕੋਰਸਾਂ ਵਿੱਚ individual pro makeup course, individual pro makeup and hair styling course, pro hair styling course ਅਤੇ ਪਰਸਨਲ ਮੇਕਅਪ ਕੋਰਸ ਆਉਂਦੇ ਹਨ। ਆਓ ਹੁਣ ਇਹਨਾਂ ਦੋਵਾਂ ਅਕੈਡਮੀਆਂ ਵਿੱਚ ਦਿੱਤੇ ਜਾਂਦੇ ਕੋਰਸਾਂ ਦੀ ਫੀਸ ਤੇ ਡਿਊਰੇਸ਼ਨ ਬਾਰੇ ਜਾਣਕਾਰੀ ਪ੍ਰਦਾਨ ਕਰੀਏ। ਪਹਿਲਾਂ ਅਸੀਂ ਤੁਹਾਨੂੰ ਭੂਮਿਕਾ ਬਹਿਲ ਅਕੈਡਮੀ ਵਿੱਚ ਦਿੱਤੇ ਜਾਣ ਵਾਲੇ ਕੋਰਸਾਂ ਦੀ ਫੀਸ ਤੇ ਡਿਊਰੇਸ਼ਨ ਬਾਰੇ ਜਾਣਕਾਰੀ ਦੇਵਾਂਗੇ। ਭੂਮਿਕਾ ਬਹਿਲ ਅਕੈਡਮੀ ਗੁਰੂਗ੍ਰਾਮ ਦੀਆਂ ਸਭ ਤੋਂ ਮਸ਼ਹੂਰ ਮੇਕਅਪ ਅਕੈਡਮੀ ਵਿੱਚੋਂ ਇੱਕ ਹੈ। ਇਸ ਅਕੈਡਮੀ ਵਿੱਚ ਬੇਸਿਕ ਮੇਕਅਪ ਕੋਰਸ ਦੀ ਫੀਸ ਲਗਭਗ ਤੀਹ ਹਜ਼ਾਰ ਰੁਪਏ ਹੈ ਅਤੇ ਇਹ ਦਸ ਦਿਨ ਤੱਕ ਚੱਲਦਾ ਹੈ। ਇੱਥੇ ਐਡਵਾਂਸਡ ਮੇਕਅਪ ਕੋਰਸ ਦੀ ਫੀਸ ਲਗਭਗ ਪੰਜਾਹ ਹਜ਼ਾਰ ਰੁਪਏ ਹੈ ਅਤੇ ਇਹ ਤੀਹ ਦਿਨ ਤੱਕ ਚੱਲਦਾ ਹੈ। ਭੂਮਿਕਾ ਬਹਿਲ ਅਕੈਡਮੀ ਵਿੱਚ ਹੇਅਰ ਸਟਾਈਲਿੰਗ ਕੋਰਸ ਦੀ ਫੀਸ ਵੀਹ ਹਜ਼ਾਰ ਰੁਪਏ ਹੈ ਅਤੇ ਇਹ ਪੰਦਰਾਂ ਦਿਨ ਤੱਕ ਚੱਲਦਾ ਹੈ। ਭੂਮਿਕਾ ਬਹਿਲ ਅਕੈਡਮੀ ਸੱਤ ਦਿਨਾਂ ਦੀ ਮਾਸਟਰ ਮੇਕਅਪ ਕਲਾਸ ਵੀ ਪੇਸ਼ ਕਰਦੀ ਹੈ, ਜਿਸ ਦੀ ਕੀਮਤ ਇੱਕ ਲੱਖ ਰੁਪਏ ਹੈ।
ਇਸ ਵਿੱਚ ਇੱਕ ਐਕਸਪਰਟ ਟ੍ਰੇਨਰ ਦੁਆਰਾ ਟ੍ਰੇਨਿੰਗ, ਹੋਟਲ ਦੇ ਖਰਚੇ ਅਤੇ ਇੱਕ ਬ੍ਰਾਈਡਲ ਪੋਰਟਫੋਲੀਓ ਸ਼ੂਟ ਅਤੇ ਹੋਰ ਬਹੁਤ ਸਾਰੀਆਂ ਸਹੂਲਤਾਂ ਸ਼ਾਮਿਲ ਹਨ। ਆਓ ਹੁਣ ਤੁਹਾਨੂੰ meenakshi dutt makeup academy ਵਿੱਚ ਪੇਸ਼ ਕੀਤੇ ਕੋਰਸਾਂ ਦੀ ਫੀਸ ਅਤੇ ਡਿਊਰੇਸ਼ਨ ਬਾਰੇ ਜਾਣਕਾਰੀ ਦਈਏ। meenakshi dutt makeup academy ਵਿੱਚ ਕਰਵਾਏ ਜਾਣ ਵਾਲੇ ਇੰਡੀਵਿਜੂਅਲ ਪ੍ਰੋ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਪੱਚੀ ਹਜ਼ਾਰ ਰੁਪਏ ਪਲੱਸ G S T ਹੈ ਅਤੇ ਇਸ ਦੀ ਡਿਊਰੇਸ਼ਨ ਇੱਕੀ ਦਿਨ ਹੈ। ਇੱਥੇ individual pro makeup and hair styling course the fees ਇੱਕ ਲੱਖ ਪਚੱਤਰ ਹਜ਼ਾਰ ਰੁਪਏ ਪਲੱਸ G S T ਹੈ ਅਤੇ ਇਸ ਦੀ ਡਿਊਰੇਸ਼ਨ ਤੀਹ ਦਿਨ ਹੈ। ਇਸ ਦੇ ਨਾਲ ਪ੍ਰੋ ਹੇਅਰ ਸਟਾਈਲਿੰਗ ਕੋਰਸ ਦੀ ਫੀਸ ਸੱਠ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਪੰਦਰਾਂ ਦਿਨ ਹੈ। ਇੱਥੇ ਪਰਸਨਲ ਮੇਕਅਪ ਕੋਰਸ ਦੀ ਫੀਸ ਪੈਂਤੀ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਸਿਰਫ ਪੰਜ ਦਿਨ ਹੈ। meenakshi dutt makeup academy ਵਿੱਚ ਸਾਰੀਆਂ ਕਲਾਸਾਂ ਦੋ ਤਿੰਨ ਘੰਟੇ ਲਈ ਚੱਲਦੀਆਂ ਹਨ। ਹੁਣ ਅਸੀਂ ਤੁਹਾਨੂੰ ਦੋਵਾਂ ਅਕੈਡਮੀ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਬਾਰੇ ਜਾਣਕਾਰੀ ਦੇਵਾਂਗੇ। ਭੂਮਿਕਾ ਬਹਿਲ ਅਕੈਡਮੀ ਗੁਰੂਗ੍ਰਾਮ ਵਿੱਚ ਇੱਕ ਬਹੁਤ ਮਸ਼ਹੂਰ ਅਕੈਡਮੀ ਹੋ ਸਕਦੀ ਹੈ, ਪਰ ਕਿਸੇ ਵੀ ਸਟੂਡੈਂਟ ਨੂੰ ਮੇਕਅਪ ਕੋਰਸ ਪੂਰਾ ਕਰਨ ਤੋਂ ਬਾਅਦ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਦਾਖਲੇ ਦੇ ਸਮੇਂ ਸਟੂਡੈਂਟਸ ਨੂੰ ਦੱਸਿਆ ਜਾਂਦਾ ਹੈ ਕਿ ਅਕੈਡਮੀ ਪਲੇਸਮੈਂਟ ਦਿੰਦੀ ਹੈ, ਪਰ ਕੋਰਸ ਪੂਰਾ ਹੋਣ ਤੋਂ ਬਾਅਦ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਆਓ ਹੁਣ ਤੁਹਾਨੂੰ meenakshi dutt makeup academy ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਬਾਰੇ ਜਾਣਕਾਰੀ ਦਈਏ। meenakshi dutt makeup academy Delhi N C R ਵਿੱਚ ਇੱਕ ਮਸ਼ਹੂਰ ਮੇਕਅਪ ਅਕੈਡਮੀ ਹੈ। ਸਟੂਡੈਂਟਸ ਅਕਸਰ ਨਾਮ ਦੇ ਆਧਾਰ ਤੇ ਦਾਖਲਾ ਲੈਂਦੇ ਹਨ, ਪਰ ਉਹ ਇਸ ਗੱਲ ਤੋਂ ਅਣਜਾਣ ਹੁੰਦੇ ਹਨ ਕਿ ਉੱਥੇ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇਹ ਧਿਆਨ ਦੇਣਾ ਬਹੁਤ ਇੰਪੋਰਟੈਂਟ ਹੈ ਕਿ meenakshi dutt makeup academy course ਕਰਨ ਵਾਲੇ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੰਦੀ। ਆਓ ਹੁਣ ਦੋਵਾਂ ਅਕੈਡਮੀਆਂ ਦੀ ਫੈਕਲਟੀ ਅਤੇ ਟ੍ਰੇਨਿੰਗ ਕੁਆਲਿਟੀ ਬਾਰੇ ਜਾਣਕਾਰੀ ਦਈਏ। ਪਹਿਲਾਂ ਤੁਹਾਨੂੰ ਭੂਮਿਕਾ ਬਹਿਲ ਅਕੈਡਮੀ ਦੀ ਫੈਕਲਟੀ ਅਤੇ ਟ੍ਰੇਨਿੰਗ ਕੁਆਲਿਟੀ ਬਾਰੇ ਜਾਣਕਾਰੀ ਦਿੰਦੇ ਹਾਂ। ਭੂਮਿਕਾ ਬਹਿਲ ਅਕੈਡਮੀ ਕੋਲ ਕੁਝ ਕੋਰਸਾਂ ਲਈ ਪ੍ਰੋਫੈਸ਼ਨਲ ਟ੍ਰੇਨਰਸ ਹਨ। ਇਸ ਤੋਂ ਇਲਾਵਾ ਭੂਮਿਕਾ ਬਹਿਲ ਖੁਦ ਇੱਥੇ ਜ਼ਿਆਦਾਤਰ ਕਲਾਸਿਸ ਲੈਂਦੀ ਹੈ। ਸਟੂਡੈਂਟਸ ਦੇ ਅਨੁਸਾਰ ਭੂਮਿਕਾ ਬਹਿਲ ਦੁਆਰਾ ਲਈਆਂ ਗਈਆਂ ਕਲਾਸਾਂ ਬਹੁਤ ਵਧੀਆ ਹਨ। ਇਸ ਦੇ ਨਾਲ ਇੱਥੇ ਮੇਕਅਪ ਕੋਰਸ ਦੀ ਟ੍ਰੇਨਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਦਿੱਤੀ ਜਾਂਦੀ ਹੈ। ਇਸ ਦੇ ਨਾਲ ਭੂਮਿਕਾ ਬਹਿਲ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਬੈਚ ਵਿੱਚ ਸਟੂਡੈਂਟਸ ਦੀ ਵੱਡੀ ਗਿਣਤੀ ਦੇ ਕਾਰਨ ਟ੍ਰੇਨਰ ਸਾਰੇ ਸਟੂਡੈਂਟਸ 'ਤੇ ਧਿਆਨ ਕੇਂਦਰਿਤ ਕਰਨ ਦੇ ਯੋਗ ਨਹੀਂ ਹਨ। ਹੁਣ ਆਓ ਅਸੀਂ ਤੁਹਾਨੂੰ meenakshi dutt makeup academy ਦੀ ਫੈਕਲਟੀ ਅਤੇ ਟ੍ਰੇਨਿੰਗ ਕੁਆਲਿਟੀ ਬਾਰੇ ਜਾਣਕਾਰੀ ਦਈਏ। meenakshi dutt makeup academy ਵਿੱਚ ਫੈਕਲਟੀ ਅਤੇ ਟ੍ਰੇਨਿੰਗ ਕੁਆਲਿਟੀ ਦੇ ਸੰਬੰਧ ਵਿੱਚ ਬਹੁਤ ਸਾਰੇ ਪ੍ਰੋਫੈਸ਼ਨਲ ਟ੍ਰੇਨਰਸ ਨਹੀਂ ਹਨ। ਇੱਥੇ ਟ੍ਰੇਨਿੰਗ ਦੀ ਕੁਆਲਿਟੀ ਵੀ ਇੰਨੀ ਵਧੀਆ ਨਹੀਂ ਹੈ। ਮੀਨਾਕਸ਼ੀ ਦੱਤ ਖੁਦ meenakshi dutt makeup academy ਵਿੱਚ ਕਲਾਸਾਂ ਚਲਾਉਂਦੀ ਹੈ, ਜੋ ਕਿ ਬਹੁਤ ਪ੍ਰਭਾਵਸ਼ਾਲੀ ਹਨ ਅਤੇ ਸਟੂਡੈਂਟਸ ਨੂੰ ਬੁਨਿਆਦੀ ਗੱਲਾਂ ਡਿਟੇਲ ਵਿੱਚ ਸਮਝਾਉਂਦੀਆਂ ਹਨ। meenakshi dutt makeup academy Delhi N C R ਵਿੱਚ ਸਭ ਤੋਂ ਪ੍ਰਸਿੱਧ ਮੇਕਅਪ ਅਕੈਡਮੀ ਵਿੱਚੋਂ ਇੱਕ ਹੈ। ਆਓ ਹੁਣ ਤੁਹਾਨੂੰ ਇਹਨਾਂ ਦੋਵਾਂ ਅਕੈਡਮੀਆਂ ਦੇ ਸਟੂਡੈਂਟ ਰਿਵਿਊ ਅਤੇ ਫੀਡਬੈਕ ਬਾਰੇ ਜਾਣਕਾਰੀ ਦਈਏ। ਭੂਮਿਕਾ ਬਹਿਲ ਅਕੈਡਮੀ ਵਿੱਚ ਮੇਕਅਪ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਘੱਟ ਸਮਾਂ ਬਹੁਤ ਮੁਸ਼ਕਿਲਾਂ ਪੈਦਾ ਕਰਦਾ ਹੈ। ਜਦੋਂ ਤੱਕ ਨਵੇਂ ਸਟੂਡੈਂਟਸ ਸਮਝਣਾ ਸ਼ੁਰੂ ਕਰਦੇ ਹਨ, ਕੋਰਸ ਖਤਮ ਹੋ ਜਾਂਦਾ ਹੈ। ਕੁਝ ਸਟੂਡੈਂਟਸ ਇਹ ਵੀ ਕਹਿੰਦੇ ਹਨ ਕਿ ਭੂਮਿਕਾ ਬਹਿਲ ਅਕੈਡਮੀ ਵਿੱਚ ਕੋਰਸ ਕਰਨ ਲਈ ਫੀਸਾਂ ਕਾਫੀ ਜ਼ਿਆਦਾ ਹਨ। ਆਓ ਹੁਣ ਅਸੀਂ ਤੁਹਾਨੂੰ meenakshi dutt makeup academy ਬਾਰੇ ਸਟੂਡੈਂਟ ਰਿਵਿਊ ਅਤੇ ਫੀਡਬੈਕ ਬਾਰੇ ਜਾਣਕਾਰੀ ਪ੍ਰਦਾਨ ਕਰੀਏ। meenakshi dutt makeup academy ਵਿੱਚ ਕੋਰਸ ਪੂਰਾ ਕਰਨ ਵਾਲੇ ਕੁਝ ਸਟੂਡੈਂਟਸ ਨੇ ਚੰਗੇ ਰਿਵਿਊਜ਼ ਦਿੱਤੇ ਹਨ, ਜਦੋਂ ਕਿ ਦੂਸਰੇ ਕਹਿੰਦੇ ਹਨ ਕਿ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਦੀ ਘਾਟ ਕਾਰਨ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਹਨ। meenakshi dutt makeup academy ਵਿੱਚੋਂ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਕਿਹਾ ਹੈ, ਟ੍ਰੇਨਰ ਕੋਰਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਨ 'ਤੇ ਧਿਆਨ ਦਿੰਦੇ ਹਨ ਅਤੇ ਸਟੂਡੈਂਟਸ ਦੇ ਡਾਊਟਸ ਨੂੰ ਵੀ ਕਲੀਅਰ ਨਹੀਂ ਕਰਦੇ। ਇੱਥੇ ਸਟੂਡੈਂਟਸ ਨੂੰ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਸਟੂਡੈਂਟਸ ਦੇ ਅਨੁਸਾਰ ਅਕੈਡਮੀ ਸਿਰਫ ਫੀਸ ਲੈਂਦੀ ਹੈ ਅਤੇ ਮਾੜੀ ਟ੍ਰੇਨਿੰਗ ਪ੍ਰਦਾਨ ਕਰਦੀ ਹੈ। ਸਟੂਡੈਂਟਸ ਦੇ ਅਨੁਸਾਰ ਮੀਨਾਕਸ਼ੀ ਦੱਤ ਦੁਆਰਾ ਕਰਵਾਈ ਜਾਂਦੇ ਕਲਾਸਿਸ ਸਭ ਤੋਂ ਵਧੀਆ ਹਨ। ਆਓ ਹੁਣ ਤੁਹਾਨੂੰ ਦੋਵਾਂ ਅਕੈਡਮੀਆਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦਈਏ।
ਸਭ ਤੋਂ ਪਹਿਲਾਂ ਤੁਹਾਨੂੰ ਭੂਮਿਕਾ ਬਹਿਲ ਅਕੈਡਮੀ ਦੀ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦਿੰਦੇ ਹਾਂ। ਭੂਮਿਕਾ ਬਹਿਲ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਾਰਨ ਸਟੂਡੈਂਟਸ ਨੂੰ ਦਾਖਲੇ ਲਈ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ ਅਤੇ ਦਾਖਲਾ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਭੂਮਿਕਾ ਬਹਿਲ ਭੂਮਿਕਾ ਬਹਿਲ ਅਕੈਡਮੀ ਵਿੱਚ ਕਲਾਸਾਂ ਵੀ ਲੈਂਦੀ ਹੈ, ਜੋ ਕਿ ਕਾਫੀ ਵਧੀਆ ਹਨ। ਭੂਮਿਕਾ ਬਹਿਲ ਅਕੈਡਮੀ ਵਿੱਚ ਕੋਰਸ ਦੀ ਡਿਊਰੇਸ਼ਨ ਬਹੁਤ ਘੱਟ ਹੈ, ਇਸ ਲਈ ਸਟੂਡੈਂਟਸ ਘੱਟ ਸਮੇਂ ਵਿੱਚ ਸਿੱਖ ਕੇ ਹੀ ਇੱਕ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਬਣ ਸਕਦੇ ਹਨ। ਭੂਮਿਕਾ ਬਹਿਲ ਅਕੈਡਮੀ ਗੁਰੂਗ੍ਰਾਮ ਦੀ ਸਭ ਤੋਂ ਪ੍ਰਸਿੱਧ ਮੇਕਅਪ ਅਕੈਡਮੀ ਵਿੱਚੋਂ ਇੱਕ ਹੈ। ਭੂਮਿਕਾ ਬਹਿਲ ਅਕੈਡਮੀ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਦਾ ਇੱਕ ਬੈਚ ਲਾਉਂਦੀ ਹੈ, ਜੋ ਸਟੂਡੈਂਟਸ ਦੇ ਵਿਚਕਾਰ ਬਿਹਤਰ ਸੰਪਰਕ ਵਿੱਚ ਮਦਦ ਕਰਦੀ ਹੈ, ਜੋ ਕਿ ਜੌਬ ਲਈ ਅਰਜ਼ੀ ਦੇਣ ਸਮੇਂ, ਕੰਮ ਦੀ ਭਾਲ ਕਰਦੇ ਸਮੇਂ ਸਟੂਡੈਂਟਸ ਦੇ ਲਈ ਲਾਭਦਾਇਕ ਹੁੰਦਾ ਹੈ। ਹੁਣ ਅਸੀਂ ਤੁਹਾਨੂੰ meenakshi dutt makeup academy ਦੀ ਵਿਸ਼ੇਸ਼ਤਾ ਬਾਰੇ ਦੱਸਦੇ ਹਾਂ। Meenakshi Dutt makeover academy Delhi N C R ਵਿੱਚ ਦੋ ਬ੍ਰਾਂਚਾਂ ਹਨ। ਸਟੂਡੈਂਟਸ ਆਪਣੀ ਸਹੂਲੀਅਤ ਅਨੁਸਾਰ ਕਿਸੇ ਵੀ ਬ੍ਰਾਂਚ ਵਿੱਚ ਦਾਖਲਾ ਲੈ ਸਕਦੇ ਹਨ। meenakshi dutt makeover academy ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੰਦੀ ਹੈ, ਇਸ ਲਈ ਸਟੂਡੈਂਟਸ ਨੂੰ ਦਾਖਲੇ ਲਈ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ ਅਤੇ ਆਸਾਨੀ ਨਾਲ ਐਡਮਿਸ਼ਨ ਮਿਲ ਜਾਂਦੀ ਹੈ। meenakshi dutt makeover academy ਵਿੱਚ ਮੇਕਅਪ ਕੋਰਸ ਦੀ ਡਿਊਰੇਸ਼ਨ ਬਹੁਤ ਘੱਟ ਹੈ, ਇਸ ਲਈ ਸਟੂਡੈਂਟਸ ਥੋੜ੍ਹੇ ਸਮੇਂ ਵਿੱਚ ਕੋਰਸ ਪੂਰਾ ਕਰ ਸਕਦੇ ਹਨ ਅਤੇ ਜਲਦੀ ਹੀ ਜੌਬ ਲਈ ਅਪਲਾਈ ਕਰ ਸਕਦੇ ਹਨ ਅਤੇ ਇੱਕ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਵੀ ਬਣ ਸਕਦੇ ਹਨ। meenakshi dutt ਖੁਦ meenakshi dutt makeover academy ਵਿੱਚ ਕਲਾਸਾਂ ਲੈਂਦੀ ਹੈ, ਜੋ ਕਿ ਸਟੂਡੈਂਟਸ ਵਿੱਚ ਇੱਕ ਪਸੰਦੀਦਾ ਹੈ। Meenakshi Dutt makeover academy Delhi N C R ਵਿੱਚ ਸਭ ਤੋਂ ਵਧੀਆ ਮੇਕਅਪ ਅਕੈਡਮੀ ਦੀ ਸੂਚੀ ਵਿੱਚ ਵੀ ਆਉਂਦੀ ਹੈ। ਹੁਣ ਅਸੀਂ ਤੁਹਾਨੂੰ ਦੋਵਾਂ ਅਕੈਡਮੀ ਦੀਆਂ ਕਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਪਹਿਲਾਂ ਤੁਹਾਨੂੰ ਭੂਮਿਕਾ ਬਹਿਲ ਅਕੈਡਮੀ ਦੀਆਂ ਕਮੀਆਂ ਬਾਰੇ ਦੱਸਦੇ ਹਾਂ। ਭੂਮਿਕਾ ਬਹਿਲ ਅਕੈਡਮੀ ਦੀ ਪੂਰੇ ਭਾਰਤ ਵਿੱਚ ਸਿਰਫ ਇੱਕ ਹੀ ਬ੍ਰਾਂਚ ਗੁਰੂਗ੍ਰਾਮ ਵਿੱਚ ਹੈ, ਇਸ ਲਈ ਸਟੂਡੈਂਟਸ ਨੂੰ ਕੋਰਸ ਕਰਨ ਲਈ ਇੱਥੇ ਹੀ ਆਉਣਾ ਪੈਂਦਾ ਹੈ। ਭੂਮਿਕਾ ਬਹਿਲ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਾਰਨ ਟ੍ਰੇਨਰ ਸਾਰੇ ਸਟੂਡੈਂਟਸ 'ਤੇ ਧਿਆਨ ਨਹੀਂ ਦੇ ਪਾਉਂਦੇ ਅਤੇ ਸਟੂਡੈਂਟਸ ਨੂੰ ਟ੍ਰੇਨਿੰਗ ਦੌਰਾਨ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਹੈ। ਭੂਮਿਕਾ ਬਹਿਲ ਅਕੈਡਮੀ ਕੋਲ ਭੂਮਿਕਾ ਬਹਿਲ ਤੋਂ ਇਲਾਵਾ ਕੋਈ ਵੀ ਜ਼ਿਆਦਾ ਐਕਸਪੀਰੀਅੰਸ ਵਾਲਾ ਟ੍ਰੇਨਰ ਨਹੀਂ ਹੈ। ਭੂਮਿਕਾ ਬਹਿਲ ਅਕੈਡਮੀ ਵਿੱਚ ਮੇਕਅਪ ਕੋਰਸ ਪੂਰਾ ਕਰਨ ਤੋਂ ਬਾਅਦ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਭੂਮਿਕਾ ਬਹਿਲ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਡਿਊਰੇਸ਼ਨ ਬਹੁਤ ਘੱਟ ਹੈ ਅਤੇ ਫੀਸਾਂ ਬਹੁਤ ਜ਼ਿਆਦਾ ਹਨ, ਇਸ ਲਈ ਕਈ ਵਾਰ ਸਟੂਡੈਂਟਸ ਜ਼ਿਆਦਾ ਫੀਸਾਂ ਕਾਰਨ ਦਾਖਲਾ ਨਹੀਂ ਲੈਂਦੇ। ਜਦੋਂ ਤੱਕ ਭੂਮਿਕਾ ਬਹਿਲ ਅਕੈਡਮੀ ਦੇ ਨਵੇਂ ਸਟੂਡੈਂਟਸ ਸਮਝਣਾ ਸ਼ੁਰੂ ਕਰਦੇ ਹਨ, ਕੋਰਸ ਖਤਮ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਨਵੇਂ ਸਟੂਡੈਂਟਸ ਨੂੰ ਇੱਥੇ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਹੈ। ਆਓ ਹੁਣ ਤੁਹਾਨੂੰ meenakshi dutt makeover academy ਦੀਆਂ ਕਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। meenakshi dutt makeup academy ਵਿੱਚ ਇੱਕ ਬੈਚ ਵਿੱਚ ਚਾਲੀ ਤੋਂ ਪੰਤਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਦੇ ਨਤੀਜੇ ਵਜੋਂ ਟ੍ਰੇਨਰ ਸਾਰੇ ਸਟੂਡੈਂਟਸ 'ਤੇ ਧਿਆਨ ਨਹੀਂ ਦੇ ਪਾਉਂਦੇ। meenakshi dutt makeover academy ਵਿੱਚ ਮੇਕਅਪ ਕੋਰਸ ਪੂਰਾ ਕਰਨ ਤੋਂ ਬਾਅਦ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। Meenakshi Dutt makeover academy internship ਦੀ ਪੇਸ਼ਕਸ਼ ਨਹੀਂ ਕਰਦੀ, ਜਿਸ ਕਾਰਨ ਸਟੂਡੈਂਟਸ ਲਈ ਆਪਣਾ ਕੋਰਸ ਪੂਰਾ ਕਰਨ ਤੋਂ ਬਾਅਦ ਜੌਬ ਲੱਭਣਾ ਮੁਸ਼ਕਿਲ ਹੋ ਜਾਂਦਾ ਹੈ। meenakshi dutt makeup academy ਦੀਆਂ ਫੀਸਾਂ ਕਾਫੀ ਜ਼ਿਆਦਾ ਹਨ ਅਤੇ ਜੀ ਐਸ ਟੀ ਵੱਖਰੇ ਤੌਰ 'ਤੇ ਅਦਾ ਕਰਨਾ ਪੈਂਦਾ ਹੈ। ਇਸ ਦੇ ਨਾਲ ਸਟੂਡੈਂਟਸ ਨੂੰ ਪੂਰੇ ਕੋਰਸ ਦੀ ਫੀਸ ਇੱਕੋ ਵਾਰ ਵਿੱਚ ਅਦਾ ਕਰਨੀ ਪੈਂਦੀ ਹੈ ਅਤੇ ਕੋਈ ਵੀ ਬੈਂਕ ਕੋਰਸ ਲਈ ਵਿੱਤ ਪ੍ਰਦਾਨ ਨਹੀਂ ਕਰਦਾ। meenakshi dutt makeup academy ਵਿੱਚ meenakshi dutt ਤੋਂ ਇਲਾਵਾ ਬਹੁਤ ਸਾਰੇ ਪ੍ਰੋਫੈਸ਼ਨਲ ਟ੍ਰੇਨਰਸ ਨਹੀਂ ਹਨ। meenakshi dutt makeup academy ਵਿੱਚ makeup kit charge, model charge ਅਤੇ ਪੋਰਟਫੋਲੀਓ ਸ਼ੂਟ ਚਾਰਜ ਵੱਖਰੇ ਤੌਰ 'ਤੇ ਲਏ ਜਾਂਦੇ ਹਨ।
ਜੇਕਰ ਤੁਸੀਂ ਮੇਕਅਪ ਕੋਰਸਾਂ ਵਿੱਚ ਐਕਸਪਰਟ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀ ਮੇਕਅਪ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਐਕਸਪਰਟ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਐਕਸਪਰਟ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਅਤੇ ਮੇਕਅਪ ਸਟੂਡੀਓ ਤੁਹਾਨੂੰ ਜੌਬਸ ਪ੍ਰਦਾਨ ਕਰਦੇ ਹਨ।
ਜੇ ਤੁਸੀਂ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਤੋਂ ਮੇਕਅਪ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਮੇਕਅਪ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਐਕਸਪਰਟ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਜੋ ਮੇਕਅਪ ਕੋਰਸ ਪ੍ਰਦਾਨ ਕਰਦੀਆਂ ਹਨ, ਉਹਨਾਂ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਮੇਕਅਪ ਅਤੇ ਬਿਊਟੀ ਕੋਰਸ ਪ੍ਰਦਾਨ ਕਰਨ ਲਈ ਭਾਰਤ ਦੀ ਨੰਬਰ ਇੱਕ ਅਕੈਡਮੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਸਭ ਤੋਂ ਵਧੀਆ ਜੌਬ ਦੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਦੀ ਕੁਆਲਿਟੀ ਨੂੰ ਹਾਈ ਰੱਖਣ ਲਈ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਪੂਰੇ ਭਾਰਤ ਦੇ ਨਾਲ-ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਤੋਂ ਸਟੂਡੈਂਟਸ ਇੱਥੇ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, beauty course, eyelash extension course, hair extension course, hair course, nail course, microblading course, permanent makeup course, international courses ਆਦਿ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਵੀ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਵਾਲੇ ਸਟੂਡੈਂਟਸ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਜੌਬ ਦੀ ਪਲੇਸਮੈਂਟ ਲਈ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਤੋਂ ਬਾਅਦ students America, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬਸ ਪ੍ਰਾਪਤ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਦੋ ਬ੍ਰਾਂਚਾਂ ਹਨ। ਇੱਕ ਬ੍ਰਾਂਚ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਤੁਸੀਂ ਸਕਰੀਨ ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖ ਰਹੇ ਹੋਵੋਗੇ। ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਮੇਕਅਪ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵੀ ਟ੍ਰੇਨਿੰਗ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਮੇਕਅਪ ਕੋਰਸ ਦੀ ਫੀਸ ਚਾਰ ਲੱਖ ਵੀਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਗਿਆਰਾਂ ਮਹੀਨੇ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇ ਤੁਸੀਂ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਪੂਰਾ ਪਤਾ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ। ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ ਸੌ ਤੋਂ ਦੋ ਸੌ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਮਹੀਨਾ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਅਨੁਰਾਗ ਮੇਕਅਪ ਮੰਤਰ ਮੁੰਬਈ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ।
ਚਲੋ, ਅੱਜ ਸਾਨੂੰ ਕਮੈਂਟ ਵਿੱਚ ਦੱਸੋ ਕਿ ਦਿੱਲੀ ਐਨ ਸੀ ਆਰ ਦੀ ਫੇਮਸ ਮੇਕਅਪ ਆਰਟਿਸਟ ਕੌਣ ਹੈ। ਜੇ ਤੁਸੀਂ ਆਪਣੇ ਕਰੀਅਰ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।